ਜੈ ਸ਼੍ਰੀ ਰਾਮ। ਮੰਚ ਤੇ ਵਿਰਾਜਮਾਨ ਸਾਡੇ ਸੂਬੇ ਦੇ ਬਹੁਤ ਹੀ ਤੇਜ਼ ਤਰਾਰ ਪ੍ਰਧਾਨ ਜਾਖੜ ਸਾਹਿਬ, ਸਾਡੀ ਪਾਰਟੀ ਦੇ ਆਲ ਇੰਡੀਆ ਜਨਰਲ ਸੈਕਟਰੀ ਤਰੁਣ ਚੁੱਘ ਸਾਹਿਬ ਔਰ ਸਾਡੇ ਚਾਰੋਂ ਕੈਂਡੀਡੇਟ ਬਿੱਟੂ ਸਾਹਿਬ ਲੁਧਿਆਣੇ ਤੋਂ, ਰਿੰਕੂ ਜੀ ਜਲੰਧਰ ਤੋਂ, ਮੰਨਾ ਸਾਹਿਬ ਖਡੂਰ ਸਾਹਿਬ ਤੋਂ ਔਰ ਸੋਢੀ ਸਾਹਿਬ ਫਿਰੋਜ਼ਪੁਰ ਤੋਂ ਬਿਰਾਜਮਾਨ ਹੈ। ਮੈਂ ਤੁਹਾਡੇ ਸਾਰਿਆਂ ਵੱਲੋਂ ਇਹਨਾਂ ਦੇ ਇੱਥੇ ਆਉਣ ਤੇ ਹਾਰਦਿਕ ਸਵਾਗਤ ਕਰਦਾ ਮੈਂ, ਉਹ ਪੂਰੇ ਮੰਚ ਦਾ ਹਾਰਦਿਕ ਧੰਨਵਾਦ ਕਰਦਾ ਮੈਂ। ਸਾਡੇ ਵਿੱਚ ਥੋੜੇ ਪਲਾਂ ਦੇ ਵਿੱਚ ਜੋਤੀ ਨੂਰਾਂ ਜੀ, ਜਿਹੜੇ ਕਿ punjab ਦੇ ਸੂਫੀ ਗਾਇਕ ਹੈ, ਉਹ ਸਮਾਂ ਬੰਨਣਗੇ। ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਗਰਮੀ ਬਹੁਤ ਹੈ, ਮੈਂ ਤੁਹਾਡਾ ਧੰਨਵਾਦ ਵੀ ਕਰੂੰਗਾ ਕਿ ਤੁਸੀਂ ਗਰਮੀ ਦੇ ਵਿੱਚ, ਹਾਂਜੀ, ਤੁਸੀਂ ਗਰਮੀ ਦੇ ਵਿੱਚ ਅੱਜ ਬੜੀ ਵੱਡੀ ਗਿਣਤੀ ਦੇ ਵਿੱਚ ਇੱਥੇ ਆਏ ਹੋ। ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਵੀ ਕਰਦਾ ਮੈਂ। ਔਰ ਮੈਂ ਹੁਣ ਇੱਕ ਅਪੀਲ ਕਰਨ ਲੱਗਾ ਮੈਂ, ਨਮੋ ਐਪ ਆਪਾਂ ਸਾਰੇ, ਕੀ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਸਿੱਧਾ ਜੁੜਨਾ ਚਾਹੁੰਦੇ ਹੋ? ਤਾਂ ਤੁਸੀਂ ਮੋਦੀ ਜੀ ਤੱਕ ਆਪਣੇ ਵਿਚਾਰ ਪਹੁੰਚਾਉਣਾ ਚਾਹੁੰਦੇ ਹੋ? ਅਜਿਹਾ ਕਰਨ ਦਾ ਇੱਕ ਬਹੁਤ ਆਸਾਨ ਤਰੀਕਾ ਹੈ। ਮੋਦੀ ਜੀ ਦਾ ਅਧਿਕਾਰਿਕ mobile number, mobile app, Narendra Modi app, Namo app, ਤੁਸੀਂ ਸਾਰੇ ਆਪਣਾ ਫੋਨ ਕੱਢੋ, ਸਾਰੇ ਸਾਰੇ ਆਪਣਾ ਫੋਨ ਕੱਢ ਲਓ, ਸਾਰੇ ਮੇਰੇ ਭਰਾ। ਭਾਈ, ਆ ਜ਼ਰੂਰੀ ਹੈ ਜੀ, ਜ਼ਰੂਰੀ ਹੈ। ਆਪਕੇ ਨੰਬਰ ਡਾਇਲ ਕਰੋ ਜੀ, 180020909201। ਹੁਣ ਮੈਂ ਬੜੇ ਆਦਰ ਸਤਿਕਾਰ ਦੇ ਨਾਲ ਤਰੁਣ ਚੁੱਘ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਆ ਕੇ ਤੁਹਾਨੂੰ ਸੰਬੋਧਨ ਕਰਨ। ਤਰੁਣ ਚੁੱਘ ਸਾਹਿਬ। ਸੁਸ਼ੀਲ ਰਿੰਕੂ ਜੀ ਤੁਹਾਡੇ ਵਿੱਚ, ਤੁਹਾਡੇ ਹਰਮਨ ਪਿਆਰੇ ਜਲੰਧਰ ਦੇ ਕੈਂਡੀਡੇਟ ਸੁਸ਼ੀਲ ਰਿੰਕੂ ਸਾਹਿਬ ਜੀ ਤੁਹਾਡੇ ਵਿੱਚ ਆਣਗੇ। ਜੈ ਸ਼੍ਰੀ ਰਾਮ।
ਮੰਚ ਤੇ ਵਿਰਾਜਮਾਨ ਸਾਡੇ ਸੂਬੇ ਦੇ ਬਹੁਤ ਹੀ ਤੇਜ਼ ਤਰਾਰ ਪ੍ਰਧਾਨ ਜਾਖੜ ਸਾਹਿਬ, ਸਾਡੀ ਪਾਰਟੀ ਦੇ ਆਲ ਇੰਡੀਆ ਜਨਰਲ ਸੈਕਟਰੀ ਤਰੁਣ ਚੁੱਘ ਸਾਹਿਬ ਔਰ ਸਾਡੇ ਚਾਰੋਂ ਕੈਂਡੀਡੇਟ ਬਿੱਟੂ ਸਾਹਿਬ ਲੁਧਿਆਣੇ ਤੋਂ, ਰਿੰਕੂ ਜੀ ਜਲੰਧਰ ਤੋਂ, ਮੰਨਾ ਸਾਹਿਬ ਖਡੂਰ ਸਾਹਿਬ ਤੋਂ ਔਰ ਸੋਢੀ ਸਾਹਿਬ ਫਿਰੋਜ਼ਪੁਰ ਤੋਂ ਬਿਰਾਜਮਾਨ ਹੈ। ਮੈਂ ਤੁਹਾਡੇ ਸਾਰਿਆਂ ਵੱਲੋਂ ਇਹਨਾਂ ਦੇ ਇੱਥੇ ਆਉਣ ਤੇ ਹਾਰਦਿਕ ਸਵਾਗਤ ਕਰਦਾ ਮੈਂ, ਉਹ ਪੂਰੇ ਮੰਚ ਦਾ ਹਾਰਦਿਕ ਧੰਨਵਾਦ ਕਰਦਾ ਮੈਂ। ਸਾਡੇ ਵਿੱਚ ਥੋੜੇ ਪਲਾਂ ਦੇ ਵਿੱਚ ਜੋਤੀ ਨੂਰਾਂ ਜੀ, ਜਿਹੜੇ ਕਿ punjab ਦੇ ਸੂਫੀ ਗਾਇਕ ਹੈ, ਉਹ ਸਮਾਂ ਬੰਨਣਗੇ। ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਗਰਮੀ ਬਹੁਤ ਹੈ। ਮੈਂ ਤੁਹਾਡਾ ਧੰਨਵਾਦ ਵੀ ਕਰੂੰਗਾ ਕਿ ਤੁਸੀਂ ਗਰਮੀ ਦੇ ਵਿੱਚ, ਹਾਂਜੀ, ਤੁਸੀਂ ਗਰਮੀ ਦੇ ਵਿੱਚ ਅੱਜ ਬੜੀ ਵੱਡੀ ਗਿਣਤੀ ਦੇ ਵਿੱਚ ਇੱਥੇ ਆਏ ਹੋ। ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਵੀ ਕਰਦਾ ਮੈਂ। ਔਰ ਮੈਂ ਹੁਣ ਇੱਕ ਅਪੀਲ ਕਰਨ ਲੱਗਾ ਮੈਂ, ਨਮੋ ਐਪ ਆਪਾਂ ਸਾਰੇ, ਕੀ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਸਿੱਧਾ ਜੁੜਨਾ ਚਾਹੁੰਦੇ ਹੋ? ਤਾਂ ਤੁਸੀਂ ਮੋਦੀ ਜੀ ਤੱਕ ਆਪਣੇ ਵਿਚਾਰ ਪਹੁੰਚਾਉਣਾ ਚਾਹੁੰਦੇ ਹੋ? ਅਜਿਹਾ ਕਰਨ ਦਾ ਇੱਕ ਬਹੁਤ ਆਸਾਨ ਤਰੀਕਾ ਹੈ। ਮੋਦੀ ਜੀ ਦਾ ਅਧਿਕਾਰਿਕ mobile number, mobile app, Narendra Modi app, Namo app, ਤੁਸੀਂ ਸਾਰੇ ਆਪਣਾ ਫੋਨ ਕੱਢੋ, ਸਾਰੇ ਸਾਰੇ ਆਪਣਾ ਫੋਨ ਕੱਢ ਲਓ, ਸਾਰੇ ਮੇਰੇ ਭਰਾ। ਭਾਈ, ਆ ਜ਼ਰੂਰੀ ਹੈ ਜੀ, ਜ਼ਰੂਰੀ ਹੈ। ਆਪਕੇ ਨੰਬਰ ਡਾਇਲ ਕਰੋ ਜੀ, 180020909201। ਹੁਣ ਮੈਂ ਬੜੇ ਆਦਰ ਸਤਿਕਾਰ ਦੇ ਨਾਲ ਤਰੁਣ ਚੁੱਘ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਆ ਕੇ ਤੁਹਾਨੂੰ ਸੰਬੋਧਨ ਕਰਨ। ਤਰੁਣ ਚੁੱਘ ਸਾਹਿਬ। ਸੁਸ਼ੀਲ ਰਿੰਕੂ ਜੀ ਤੁਹਾਡੇ ਵਿੱਚ, ਤੁਹਾਡੇ ਹਰਮਨ ਪਿਆਰੇ ਜਲੰਧਰ ਦੇ ਕੈਂਡੀਡੇਟ ਸੁਸ਼ੀਲ ਰਿੰਕੂ ਸਾਹਿਬ ਜੀ ਤੁਹਾਡੇ ਵਿੱਚ ਆਣਗੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।